ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਗੁਰਬਾਣੀ ਸੰਥਿਆ ਦੀ ਦੂਸਰੀ ਵੀਡੀਓ ਵਿੱਚ ਆਪ ਸਾਰੀਆਂ ਸੰਗਤਾਂ ਦਾ ਸਵਾਗਤ ਹੈ। ਅੱਜ ਅਸੀਂ ਜਾਣਾਂਗੇ ਸਵਰ ਅਤੇ ਵਿਅੰਜਨ ਦੇ ਬਾਰੇ। ਸਵਰ ਅਤੇ ਵਿਅੰਜਨ ਕੀ ਹਨ? ਸਵਰ ਦਾ ਭਾਵ ਹੈ ਉਹ ਧੁਨੀਆਂ, ਧੁਨੀ ਦਾ ਭਾਵ ਆਵਾਜ਼, ਉਹ ਧੁਨੀਆਂ ਜਿਹੜੀਆਂ ਸਾਡੇ ਮੂੰਹ ਦੇ ਵਿੱਚੋਂ ਬਿਨਾਂ ਕਿਸੇ ਰੁਕਾਵਟ ਦੇ ਨਿਕਲਦੀਆਂ ਨੇ, ਜਿਵੇਂ ਕਿ ਅ, ਆ। ਇਹ ਜਿਹੜੀਆਂ ਧੁਨੀਆਂ ਹਨ, ਇਹ ਆਵਾਜ਼ਾਂ ਨੇ ਸਾਡੇ ਮੂੰਹ ਦੇ ਵਿੱਚੋਂ ਜਦੋਂ ਇਹ ਆਵਾਜ਼ਾਂ ਨਿਕਲਦੀਆਂ ਨੇ ਤਾਂ ਸਾਡੇ ਮੂੰਹ ਦੇ ਵਿੱਚ ਦੰਦ, ਜ਼ੁਬਾਨ, ਸਾਡੇ ਬੁੱਲ੍ਹ, ਤਾਲੂ ਇੱਕ ਦੂਜੇ ਨਾਲ ਆਪਸ ਦੇ ਵਿੱਚ ਟੱਚ ਨਹੀਂ ਹੁੰਦੇ, ਇੱਕ ਦੂਜੇ ਨਾਲ ਆਪਸ ਵਿੱਚ ਜੁੜਦੇ ਨਹੀਂ, ਬਿਨਾਂ ਕਿਸੇ ਰੁਕਾਵਟ ਤੋਂ ਆਵਾਜ਼ ਬਾਹਰ ਆਉਂਦੀ ਹੈ। ਜਿਵੇਂ ਅ, ਆ, ਏ, ਈ, ਕਿਤੇ ਵੀ ਦੰਦ ਜ਼ੁਬਾਨ ਆਪਸ ਵਿੱਚ ਜੁੜਦੇ ਨਹੀਂ ਹੈ। ਇਹ ਜਿਹੜੀਆਂ ਆਵਾਜ਼ਾਂ, ਇਹ ਧੁਨੀਆਂ, ਇਹਨਾਂ ਨੂੰ ਕਿਹਾ ਜਾਂਦਾ ਹੈ ਸਵਰ। ਦੂਜੀਆਂ ਧੁਨੀਆਂ ਹੁੰਦੀਆਂ ਹਨ ਵਿਅੰਜਨ। ਵਿਅੰਜਨ ਉਹ ਧੁਨੀਆਂ ਜਾਂ ਉਹ ਅੱਖਰਾਂ ਨੂੰ ਅਸੀਂ ਕਹਿੰਦੇ ਹਾਂ ਵਿਅੰਜਨ ਕਹਿੰਦੇ ਹਾਂ, ਜਿਨ੍ਹਾਂ ਨੂੰ ਬੋਲਣ ਲੱਗਿਆਂ, ਜਿਨ੍ਹਾਂ ਦੀ ਆਵਾਜ਼ ਬੋਲਣ ਲੱਗਿਆਂ ਸਾਡੇ ਮੂੰਹ ਦੇ ਅੰਦਰ ਸਾਡੀ ਜ਼ੁਬਾਨ ਜਾਂ ਦੰਦ, ਤਾਲੂ, ਸਾਡੇ ਬੁੱਲ੍ਹ, ਕੋਈ ਨਾ ਕੋਈ ਅੰਗ ਇੱਕ ਦੂਜੇ ਦੇ ਨਾਲ ਜੁੜਦਾ ਹੈ, ਭਾਵ ਆਵਾਜ਼ ਵਿੱਚ ਰੁਕਾਵਟ ਪੈਂਦੀ ਹੈ। ਬਿਨਾਂ ਰੁਕਾਵਟ ਵਾਲੇ ਸਵਰ ਹੋ ਗਏ, ਜਿਨ੍ਹਾਂ ਵਿੱਚ ਕੋਈ ਨਾ ਕੋਈ ਰੋਕ ਟੋਕ ਆਉਂਦੀ ਹੈ, ਰੁਕਾਵਟ ਪੈਂਦੀ, ਉਹ ਵਿਅੰਜਨ ਹੋ ਗਏ। ਜਿਵੇਂ ਸ, ਸੱਸਾ, ਸੱਸਾ, ਸ, ਸਾ, ਸੀ। ਇਹ ਜਦੋਂ ਅਸੀਂ ਸ ਬੋਲਾਂਗੇ, ਸਾਡੀ ਜ਼ੁਬਾਨ ਉੱਪਰਲੇ ਪਾਸੇ ਦੰਦਾਂ ਦੇ ਅੰਦਰ ਲੱਗ ਰਹੀ ਹੈ। ਜੇ ਅਸੀਂ ਕੱਕਾ ਬੋਲਾਂਗੇ, ਇਸੇ ਤਰ੍ਹਾਂ ਸਾਡੀ ਜ਼ੁਬਾਨ ਉੱਪਰ ਤਾਲੂ ਨਾਲ ਲੱਗਦੀ ਹੈ। ਬੱਬਾ ਬੋਲੀਏ, ਸਾਡੇ ਬੁੱਲ੍ਹ ਆਪਸ ਵਿੱਚ ਜੁੜਦੇ ਹਨ। ਇਹ ਸਾਰੀਆਂ ਆਵਾਜ਼ਾਂ ਜਿਹੜੀਆਂ ਨੇ, ਇਹਨਾਂ ਨੂੰ ਬੋਲਣ ਲੱਗਿਆਂ ਸਾਡੇ ਮੂੰਹ ਦੇ ਅੰਦਰ ਸਾਡੇ ਅੰਗ ਮੂੰਹ ਦੇ ਜਿਹੜੇ ਨੇ, ਜ਼ੁਬਾਨ, ਦੰਦ, ਤਾਲੂ, ਇਹ ਇੱਕ ਦੂਜੇ ਨਾਲ ਜੁੜਦੇ। ਜਿਵੇਂ ਚੱਚਾ, ਛੱਛਾ, ਛੱਛਾ ਬੋਲਦੇ ਆ, ਸਾਡੇ ਉੱਪਰਲੇ ਪਾਸੇ ਤਾਲੂ ਦੇ ਨਾਲ ਜ਼ੁਬਾਨ ਜਿਹੜੀ ਲੱਗਦੀ ਹੈ। ਫਿਰ ਇਸ ਤਰ੍ਹਾਂ ਠੱਠਾ, ਠੱਠਾ ਬੋਲਦੇ ਆ, ਪੁੱਠੀ ਹੋ ਕੇ ਤਾਲੂ ਦੇ ਨਾਲ ਡੱਡਾ, ਢੱਡਾ, ਠੀਕ ਹੈ। ਇਹ ਭਾਵ ਇਹ ਸਾਰੇ ਵਿਅੰਜਨ ਨੇ। ਸੋ ਅਸੀਂ ਸਮਝ ਲਿਆ ਧੁਨੀਆਂ ਦੋ ਤਰ੍ਹਾਂ ਦੀਆਂ, ਜਿਹੜੀਆਂ ਧੁਨੀਆਂ ਆਵਾਜ਼ਾਂ ਬਿਨਾਂ ਰੁਕਾਵਟ ਤੇ ਆਉਂਦੀਆਂ ਨੇ ਉਹ ਸਵਰ, ਜਿਹੜੀਆਂ ਰੁਕਾਵਟ ਨਾਲ ਆਉਂਦੀਆਂ ਨੇ ਜਿਵੇਂ ਸੱਸਾ, ਤੱਤਾ, ਬੱਬਾ, ਇਹ ਸਾਰੇ ਜਿਹੜੇ ਅੱਖਰ, ਇਹ ਅੱਖਰਾਂ ਦੀਆਂ ਆਵਾਜ਼ਾਂ ਹੋ ਗਈਆਂ, ਇਹ ਧੁਨੀਆਂ ਹਨ, ਇਹਨਾਂ ਨੂੰ ਕਿਹਾ ਜਾਂਦਾ ਹੈ ਵਿਅੰਜਨ। ਸਵਰ ਅਤੇ ਵਿਅੰਜਨ ਦਾ ਇਹ ਫਰਕ ਹੈ ਜਿਹੜਾ ਇਹ ਅਸੀਂ ਸਮਝਣਾ ਹੈ। ਹੁਣ ਜਿਹੜੇ ਅੱਗੇ ਸਵਰ ਹਨ, ਜਿਨ੍ਹਾਂ ਨੂੰ ਅਸੀਂ ਲਗਾ ਮਾਤਰਾ ਦੇ ਨਾਲ ਅਸੀਂ ਪਹਿਲੀ ਵੀਡੀਓ ਦੇ ਵਿੱਚ ਵੀ ਅਸੀਂ ਉਹਨਾਂ ਨੂੰ ਜਿਹੜਾ ਸਮਝਿਆ ਸੀ, ਲਗਾ ਮਾਤਰਾ ਦੀ ਆਵਾਜ਼ ਜਿਹੜੀ ਅਸੀਂ ਸਮਝੀ ਸੀ। ਸਵਰ ਜਿਹੜੇ ਨੇ ਸਾਡੇ ਕੋਲ ਹਨ ਦਸ, ਠੀਕ ਹੈ। ਸਭ ਤੋਂ ਪਹਿਲਾਂ ਅ, ਆ, ਏ, ਈ, ਓ, ਊ, ਏ, ਐ, ਓ ਅਤੇ ਔ। ਇਹ ਉਹ ਦਸ ਧੁਨੀਆਂ ਨੇ ਜਿਹੜੀਆਂ ਸਾਡੇ ਮੂੰਹ ਦੇ ਵਿੱਚੋਂ ਬਿਨਾਂ ਕਿਸੇ ਰੁਕਾਵਟ ਦੇ ਨਿਕਲਦੀਆਂ ਨੇ। ਇਹਨਾਂ ਦਸ ਧੁਨੀਆਂ ਨੂੰ ਦੱਸਣ ਵਾਸਤੇ ਸਾਡੇ ਕੋਲ ਇੱਥੇ ਲਗਾ ਮਾਤਰਾ ਦੀ ਵਰਤੋਂ ਗੁਰਮੁਖੀ ਦੇ ਵਿੱਚ ਕੀਤੀ ਜਾਂਦੀ ਹੈ। ਇਹ ਧੁਨੀਆਂ ਹੀ, ਭਾਵ ਕਿ ਇਹ ਜਿਹੜੇ ਸਵਰ ਆ, ਇਹ ਦਸ ਸਵਰ ਹੀ ਅਗਲੇ ਪਾਸੇ ਅੱਖਰਾਂ ਦੇ ਨਾਲ ਲੱਗ ਕੇ ਉਹਨਾਂ ਅੱਖਰਾਂ ਨੂੰ ਵੀ ਆਵਾਜ਼ਾਂ ਦਿੰਦੇ ਨੇ, ਅੱਖਰਾਂ ਦੇ ਵਿੱਚ ਜਾਨ ਪਾਉਂਦੇ ਨੇ। ਇਹ ਜਿਹੜੇ ਸਵਰ ਹੁੰਦੇ ਨੇ, ਇਹਨਾਂ ਦੇ ਨਾਲ ਹੀ ਅੱਖਰਾਂ ਦੀਆਂ ਵੱਖ-ਵੱਖ ਆਵਾਜ਼ਾਂ ਜਿਹੜੀਆਂ ਉਹ ਆਉਂਦੀਆਂ ਹਨ। ਤੇ ਇਹ ਸਵਰਾਂ ਦੇ ਵਿੱਚ ਇੱਕ ਖਾਸ ਧਿਆਨ ਦੇਣ ਵਾਲੀ ਜਿਹੜੀ ਗੱਲ ਇਹ ਹੈ, ਤੁਸੀਂ ਵੇਖੋਗੇ, ਵੇਖੋ ਸਵਰ ਸਾਡੇ ਕੋਲ ਦਸ ਨੇ, ਪਰ ਇਹਨਾਂ ਸਵਰਾਂ ਨੂੰ ਗੁਰਮੁਖੀ ਦੇ ਵਿੱਚ ਊੜਾ, ਐੜਾ ਅਤੇ ਈੜੀ ਦੇ ਨਾਲ ਦੱਸਿਆ ਜਾਂਦਾ। ਇਹਨਾਂ ਨੂੰ ਕਿਹਾ ਜਾਂਦਾ ਹੈ ਸਵਰ ਵਾਹਕ। ਸਵਰ ਵਾਹਕ ਉਹ ਅੱਖਰ ਜਿਨ੍ਹਾਂ ਦੇ ਨਾਲ ਸਵਰ ਲਾ ਕੇ ਜਿਹੜੇ ਸਵਰਾਂ ਦੇ ਬਾਰੇ ਸਾਨੂੰ ਗਿਆਨ ਮਿਲਦਾ, ਸਵਰਾਂ ਬਾਰੇ ਸਾਨੂੰ ਦੱਸਿਆ ਜਾਂਦਾ ਆ। ਅੱਛਾ, ਜਿਹੜੇ ਸਵਰ ਇਹਨਾਂ ਨੂੰ ਅੰਗਰੇਜ਼ੀ ਵਿੱਚ ਕਿਹਾ ਜਾਂਦਾ ਹੈ ਵੋਵਲਸ, ਠੀਕ ਹੈ ਜੀ। ਉੱਥੇ A E I O U, ਅੰਗਰੇਜ਼ੀ ਵਿੱਚ ਇਹ ਵੋਵਲਸ, ਪੰਜਾਬੀ ਵਿੱਚ ਗੁਰਮੁਖੀ ਵਿੱਚ ਆਪਾਂ ਇਹਨਾਂ ਨੂੰ ਸਵਰ ਕਹਿ ਦਿੰਦੇ ਹਾਂ। ਕੰਮ ਦੋਵਾਂ ਦਾ ਜਿਹੜਾ ਇੱਕੋ ਹੀ ਹੈ। ਹੁਣ ਇਹ ਸਵਰ ਜਿਹੜੇ ਨੇ, ਇੱਥੇ ਇੱਕ ਗੱਲ ਅਸੀਂ ਧਿਆਨ ਦੇਣੀ ਹੈ। ਵੇਖੋ, ਊੜੇ ਦੇ ਨਾਲ ਜਿਹੜੀਆਂ ਮਾਤਰਾ ਲੱਗਦੀਆਂ ਨੇ ਨਾ, ਊੜੇ ਨਾਲ ਲੱਗਾ ਔਂਕੜ, ਊੜੇ ਨਾਲ ਲੱਗਾ ਦੁਲੈਂਕੜ, ਊੜੇ ਨਾਲ ਲੱਗਾ ਹੋੜਾ, ਠੀਕ ਹੈ। ਐੜਾ ਮੁਕਤਾ ਵੀ ਆ ਜਾਂਦਾ, ਐੜੇ ਨਾਲ ਕੰਨਾ ਵੀ ਆ ਜਾਂਦਾ, ਐੜੇ ਨੂੰ ਦੋ ਲਾਵਾਂ ਵੀ ਆ ਜਾਂਦੀਆਂ ਤੇ ਐੜੇ ਨੂੰ ਕਨੌੜਾ ਵੀ ਆ ਜਾਂਦਾ। ਇਸੇ ਤਰ੍ਹਾਂ ਈੜੀ ਸਿਹਾਰੀ ਆਉਂਦੀ ਹੈ, ਈੜੀ ਬਿਹਾਰੀ ਆਉਂਦੀ ਹੈ ਤੇ ਈੜੀ ਦੀ ਲਾਂ ਆਉਂਦੀ ਆ। ਇੱਕ ਗੱਲ ਦਾ ਆਪਾਂ ਸਾਰਿਆਂ ਧਿਆਨ ਦੇਣਾ, ਜਿਹੜੀਆਂ ਮਾਤਰਾਵਾਂ ਊੜੇ ਨੂੰ ਲੱਗਦੀਆਂ, ਲਗਾਂ ਲੱਗਦੀਆਂ, ਉਹ ਐੜੇ ਤੇ ਈੜੀ ਨੂੰ ਨਹੀਂ ਲੱਗਣੀਆਂ, ਠੀਕ ਹੈ। ਊੜੇ ਨੂੰ ਔਂਕੜ ਲੱਗਾ, ਐੜੇ ਤੇ ਈੜੀ ਨੂੰ ਕਦੇ ਵੀ ਔਂਕੜ ਨਹੀਂ ਲੱਗਦਾ। ਇਸੇ ਤਰ੍ਹਾਂ ਜਿਹੜੀਆਂ ਐੜੇ ਨੂੰ ਲੱਗ ਗਈਆਂ, ਉਹ ਊੜੇ ਤੇ ਈੜੀ ਨੂੰ ਨਹੀਂ ਲੱਗਣੀਆਂ। ਐੜਾ ਮੁਕਤਾ ਆਉਂਦਾ, ਊੜਾ ਅਤੇ ਈੜੀ ਕਦੇ ਵੀ ਮੁਕਤਾ ਨਹੀਂ ਆਉਂਦੇ। ਇਸੇ ਤਰ੍ਹਾਂ ਜਿਹੜੀਆਂ ਈੜੀ ਨੂੰ ਲੱਗ ਗਈਆਂ, ਉਹ ਊੜੇ ਅਤੇ ਐੜੇ ਨੂੰ ਨਹੀਂ ਲੱਗਦੀਆਂ। ਊੜੇ ਐੜੇ ਨੂੰ ਸਿਹਾਰੀ ਬਿਹਾਰੀ ਲਾਂ ਨਹੀਂ ਲੱਗਣੀ, ਕਿਉਂਕਿ ਇਹ ਈੜੀ ਨੂੰ ਲੱਗੀਆਂ ਹੋਈਆਂ ਨੇ। ਸੋ ਇਸ ਗੱਲ ਨੂੰ ਅਸੀਂ ਹਮੇਸ਼ਾ ਆਪਣੇ ਚੇਤੇ ਦੇ ਵਿੱਚ ਰੱਖਣਾ ਹੈ। ਇਸ ਤੋਂ ਅੱਗੇ ਅਸੀਂ ਸਮਝਾਂਗੇ ਜਿਹੜੇ ਸਵਰ ਹੁੰਦੇ ਨੇ। ਵੈਸੇ ਤੇ ਵੇਖੋ ਜੀ, ਸਵਰਾਂ ਦੇ ਬੜੇ ਭੇਦ ਹੁੰਦੇ ਨੇ, ਪਰ ਉਹ ਸਾਰਾ ਵਿਆਕਰਨ ਦਾ ਵਿਸ਼ਾ ਆ ਗੁਰਮੁਖੀ ਪੰਜਾਬੀ ਦੀ ਵਿਆਕਰਨ ਦਾ, ਤੇ ਸਾਡਾ ਜਿਹੜਾ ਮਕਸਦ ਉਹ ਪੰਜਾਬੀ ਦੀ ਵਿਆਕਰਨ ਨੂੰ ਡੂੰਘਾਈ ਵਿੱਚ ਜਾ ਕੇ ਸਮਝਣਾ ਨਹੀਂ ਹੈ। ਸਾਡਾ ਜਿਹੜਾ ਵਿਸ਼ਾ ਉਹ ਹੈ ਗੁਰਬਾਣੀ ਦਾ ਸ਼ੁੱਧ ਉਚਾਰਨ ਸਮਝਣਾ। ਇਸ ਵਾਸਤੇ ਅਸੀਂ ਬਹੁਤ ਜ਼ਿਆਦਾ ਇਹਨਾਂ ਦੇ ਭੇਦਾਂ ਵਿੱਚ ਨਹੀਂ ਜਾਣਾ। ਇਹਨਾਂ ਦੇ ਬੜੇ ਭੇਦ ਅਗਲੇ ਪਾਸੇ ਹੁੰਦੇ ਨੇ, ਪਰ ਅਸੀਂ ਇੱਕ ਭੇਦ ਜਿਹੜਾ ਜ਼ਰੂਰ ਸਮਝਣਾ ਸਵਰਾਂ ਦਾ। ਉਹ ਇੱਕ ਭੇਦ ਕਿਹੜਾ ਆ? ਦੋ ਤਰ੍ਹਾਂ ਦੇ ਸਵਰ ਹੁੰਦੇ ਨੇ। ਇੱਕ ਸਵਰ ਹੁੰਦੇ ਨੇ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਦੀਰਘ, ਇੱਕ ਸਵਰ ਹੁੰਦੇ ਨੇ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਲਘੂ, ਠੀਕ ਹੈ। ਦੀਰਘ ਦਾ ਤੁਸੀਂ ਭਾਵ ਸਮਝ ਸਕਦੇ ਹੋ ਵੱਡਾ, ਲਘੂ ਦਾ ਮਤਲਬ ਹੈ ਛੋਟਾ। ਇਹ ਦੋ ਤਰ੍ਹਾਂ ਦੇ ਸਾਡੇ ਕੋਲ ਸਵਰ ਹੁੰਦੇ ਨੇ, ਠੀਕ ਹੈ। ਮੇਨ ਜਿਹੜੇ ਮੁੱਖ ਇਹਨਾਂ ਦਾ ਇਹਨਾਂ ਦੀ ਵੰਡ ਦੋ ਤਰੀਕਿਆਂ ਨਾਲ ਮੁੱਖ ਰੂਪ ਵਿੱਚ ਕੀਤੀ ਜਾਂਦੀ ਹੈ, ਲਘੂ ਅਤੇ ਦੀਰਘ, ਵੱਡੇ ਅਤੇ ਛੋਟੇ। ਦੀਰਘ ਨੂੰ ਗੁਰੂ ਸਵਰ ਵੀ ਕਹਿ ਦਿੰਦੇ ਨੇ। ਹੁਣ ਇੱਥੇ ਜਿਹੜੇ ਵੱਡੇ ਅਤੇ ਛੋਟੇ ਕਿਹੜੇ-ਕਿਹੜੇ ਹਨ ਤੇ ਇਹ ਕਿਉਂ ਵੱਡੇ ਛੋਟੇ ਇਹਨਾਂ ਨੂੰ ਕਿਹਾ ਜਾਂਦਾ, ਇਹਨਾਂ ਦੇ ਵਿੱਚ ਕੀ ਫਰਕ ਹੈ, ਇਹਨੂੰ ਅਸੀਂ ਬੜੀ ਬਰੀਕੀ ਦੇ ਨਾਲ ਸਮਝਣ ਦਾ ਯਤਨ ਕਰਨਾ। ਜੇ ਇਹ ਸਾਨੂੰ ਸਮਝ ਵਿੱਚ ਪੈ ਗਈ ਗੱਲ ਤੇ ਗੁਰਬਾਣੀ ਦਾ ਸ਼ੁੱਧ ਉਚਾਰਨ ਲਗਭਗ ਜਿਹੜਾ ਵਾ ਸਾਨੂੰ ਚਾਲੀ ਤੋਂ ਪੰਜਾਹ ਪਰਸੈਂਟ ਸਾਡਾ ਉਚਾਰਨ ਸ਼ੁੱਧ ਆਪਣੇ ਆਪ ਹੋ ਜਾਵੇਗਾ, ਜੇ ਇਹ ਚੀਜ਼ ਸਾਡੀ ਸਮਝ ਦੇ ਵਿੱਚ ਪੈ ਜਾਂਦੀ ਹੈ। ਤੇ ਲਗਾ ਮਾਤਰਾ ਤੇ ਅਸੀਂ ਉਹਨਾਂ ਦੀਆਂ ਆਵਾਜ਼ਾਂ ਤੇ ਸਮਝਣਾ ਹੀ ਆ, ਨਾਲ ਨਾਲ ਅਸੀਂ ਇਹ ਵੀ ਖਾਸ ਤੌਰ ਤੇ ਸਮਝਣਾ। ਹੁਣ ਵੇਖੋ ਕੀ ਹੈ ਕਿ ਸਾਡੇ ਕੋਲ ਵੱਡੇ ਸਵਰ ਜਿਹੜੇ ਨੇ ਉਹ ਹਨ ਐੜੇ ਨੂੰ ਆ ਕੰਨਾ ਲੱਗਾ ਕੰਨਾ ਹੈ, ਫਿਰ ਇਸੇ ਤਰ੍ਹਾਂ ਬਿਹਾਰੀ ਹੈ, ਫਿਰ ਇਸੇ ਤਰ੍ਹਾਂ ਦੁਲੈਂਕੜ ਹਨ, ਲਾਂ ਹੈ, ਇਸੇ ਤਰ੍ਹਾਂ ਦੋ ਲਾਵਾਂ ਹਨ, ਇਸੇ ਤਰ੍ਹਾਂ ਹੋੜਾ ਹੈ ਅਤੇ ਕਨੌੜਾ, ਠੀਕ ਹੈ। ਇਹ ਹਨ ਵੱਡੇ। ਛੋਟੇ ਜਿਹੜੇ ਬਚੇ ਬਾਕੀ ਤਿੰਨ, ਮੁਕਤਾ, ਸਿਹਾਰੀ ਅਤੇ ਔਂਕੜ, ਇਹ ਛੋਟੇ ਨੇ। ਆ ਇੱਧਰਲੇ ਵੱਡੇ ਨੇ, ਆ ਛੋਟੇ ਹਨ। ਹੁਣ ਇਹ ਛੋਟੇ ਵੱਡੇ ਕਿਉਂ, ਇਹਨਾਂ ਦਾ ਕੀ ਫਰਕ ਹੈ? ਫਰਕ ਸਿਰਫ ਇਹਨਾਂ ਦਾ ਇੰਨਾ ਆ, ਪਹਿਲਾਂ ਅਸੀਂ ਇਹ ਸਮਝ ਲੈਣਾ ਜੀ, ਆ ਜਿਹੜੇ ਸੱਤ ਹਨ ਇਹ ਵੱਡੇ ਸਵਰ ਨੇ, ਆਹ ਤਿੰਨ ਜਿਹੜੇ ਇਹ ਛੋਟੇ ਨੇ। ਤੁਸੀਂ ਲਗਾ ਲਗਾ ਵੀ ਕਹਿ ਸਕਦੇ ਹੋ ਕਿ ਆਹ ਜਿਹੜੀਆਂ ਸੱਤ ਵੱਡੀਆਂ ਲਗਾ ਨਹੀਂ ਹੁੰਦੀਆਂ ਨੇ ਲਗਾ ਮਾਤਰਾ, ਤੇ ਆਹ ਤਿੰਨ ਜਿਹੜੀਆਂ ਛੋਟੀਆਂ ਹੁੰਦੀਆਂ ਹਨ। ਤਾਂ ਹੀ ਕਰਕੇ ਹਿੰਦੀ ਵਿੱਚ ਤੁਸੀਂ ਵੇਖਿਓ ਕਿ ਹਿੰਦੀ ਵਿੱਚ ਸਿਹਾਰੀ ਨੂੰ ਛੋਟੀ ਈ ਕਹਿੰਦੇ ਆ, ਬਿਹਾਰੀ ਨੂੰ ਬੜੀ ਈ ਕਹਿੰਦੇ ਆ, ਔਂਕੜ ਨੂੰ ਛੋਟਾ ਊ ਕਹਿੰਦੇ ਆ, ਦੁਲੈਂਕੜ ਨੂੰ ਬੜਾ ਊ ਕਹਿੰਦੇ ਆ, ਠੀਕ ਹੈ। ਇਹ ਹਿੰਦੀ ਵਿੱਚ ਤਾਂ ਹੀ ਕਰਕੇ ਇਹਨੂੰ ਛੋਟਾ ਬੜਾ ਕਿਹਾ ਜਾਂਦਾ। ਹੁਣ ਇੰਨਾ ਸਾਨੂੰ ਸਮਝ ਲੱਗ ਗਿਆ ਇਹ ਵੱਡੇ ਨੇ ਤੇ ਇਹ ਛੋਟੇ ਨੇ, ਇੰਨਾ ਅਸੀਂ ਨੋਟ ਕਰ ਲਿਆ। ਹੁਣ ਅਸੀਂ ਇਹ ਸਮਝਣਾ ਇਹ ਵੱਡੇ ਛੋਟੇ ਕਿਉਂ ਹਨ, ਇਹ ਵੱਡੇ ਛੋਟੇ ਦਾ ਇਹਨਾਂ ਦਾ ਕੀ ਫਰਕ ਹੈ, ਤੇ ਗੁਰਬਾਣੀ ਦਾ ਸ਼ੁੱਧ ਉਚਾਰਨ ਕਰਨ ਵਿੱਚ ਇਹ ਵੱਡੇ ਛੋਟੇ ਨੂੰ ਸਮਝਣਾ ਸਾਡੇ ਵਾਸਤੇ ਕਿਵੇਂ ਲਾਹੇਵੰਦ ਹੋਵੇਗਾ। ਹੁਣ ਅਸੀਂ ਇਹ ਥੋੜ੍ਹਾ ਜਿਹਾ ਉਦਾਹਰਨ ਦੇ ਨਾਲ ਸਮਝਾਂਗੇ। ਇੱਕ ਉਦਾਹਰਨ ਆਪਾਂ ਲਵਾਂਗੇ ਸੱਸਾ ਰਾਰਾ। ਹੁਣ ਇਹ ਦੋ ਅੱਖਰਾਂ ਤੋਂ ਸ਼ਬਦ ਬਣਿਆ ਹੈ, ਠੀਕ ਹੈ, ਸੱਸਾ ਅਤੇ ਰਾਰਾ। ਇਹਨੂੰ ਅਸੀਂ ਬੋਲਾਂਗੇ ਸਰ, ਸ ਰ ਸਰ, ਠੀਕ ਹੈ ਜੀ। ਹੁਣ ਜੇਕਰ ਸੱਸੇ ਨੂੰ ਸਿਹਾਰੀ ਅਤੇ ਰਾਰਾ, ਇਹ ਬਣ ਗਿਆ ਸਿਰ।
ਸੱਸੇ ਨੂੰ ਔਂਕੜ ਅਤੇ ਰਾਰਾ ਬਣ ਗਿਆ ਸੁਰ। ਹੁਣ ਤੁਸੀਂ ਨੋਟ ਕਰਨਾ, ਸੱਸਾ ਮੁਕਤਾ ਕੋਈ ਲਗ ਨਹੀਂ ਲੱਗੀ, ਰਾਰਾ ਮੁਕਤਾ ਕੋਈ ਮਾਤਰਾ ਹੋਰ ਨਹੀਂ ਲੱਗੀ, ਮੁਕਤੇ ਹਨ ਦੋਵੇਂ। ਇੱਥੇ ਸਿਹਾਰੀ ਲੱਗੀ ਹੈ, ਇੱਥੇ ਔਂਕੜ ਲੱਗਾ ਹੈ। ਹੁਣ ਧਿਆਨ ਦੇਣ ਵਾਲੀ ਗੱਲ ਜਿਹਨੂੰ ਬੜੇ ਧਿਆਨ ਨਾਲ ਸਮਝਣਾ, ਸਰ ਜਿੰਨੇ ਸਮੇਂ ਦੇ ਵਿੱਚ ਬੋਲਿਆ ਗਿਆ ਸਰ, ਓਨੇ ਸਮੇਂ ਵਿੱਚ ਬੋਲਿਆ ਜਾਂਦਾ ਸਿਰ ਸੁਰ। ਫਿਰ ਸਮਝਿਓ, ਸਰ ਸਿਰ ਸੁਰ, ਸਰ ਸਿਰ ਸੁਰ। ਬੋਲਣ ਲੱਗਿਆ ਤਿੰਨਾਂ ਨੂੰ ਇੱਕੋ ਜਿਹਾ ਟਾਈਮ ਲੱਗ ਰਿਹਾ, ਭਾਵੇਂ ਕਿ ਇੱਥੇ ਮਾਤਰਾ ਵੀ ਹੋਰ ਲੱਗੀਆਂ ਨੇ, ਪਰ ਇਹ ਮਾਤਰਾ ਲੱਗਣ ਦੇ ਬਾਵਜੂਦ ਇਹਨਾਂ ਸ਼ਬਦਾਂ ਦਾ ਬੋਲਣ ਦਾ ਟਾਈਮ ਨਹੀਂ ਵਧਿਆ। ਦੂਜੇ ਪਾਸੇ ਆ ਜਾਈਏ, ਸੱਸੇ ਕੰਨਾ ਰਾਰਾ, ਸੱਸੇ ਲਾਂ ਰਾਰਾ, ਸੱਸੇ ਹੋੜਾ ਰਾਰਾ। ਹੁਣ ਸਮਝਿਓ, ਸੱਸਾ ਰਾਰਾ ਸਰ, ਸੱਸੇ ਕੰਨਾ ਰਾਰਾ ਸਾਰ, ਸ਼ਬਦ ਲੰਮਾ ਹੋ ਗਿਆ, ਸੱਸੇ ਦੀ ਆਵਾਜ਼ ਲਮਕ ਗਈ। ਸੱਸੇ ਸਿਹਾਰੀ ਰਾਰਾ ਸਿਰ, ਸੱਸੇ ਲਾਂ ਰਾਰਾ ਸੇਰ, ਲਮਕ ਗਈ ਆਵਾਜ਼। ਸੱਸੇ ਔਂਕੜ ਰਾਰਾ ਸੁਰ, ਸੱਸੇ ਹੋੜਾ ਰਾਰਾ ਸੋਰ। ਸਰ ਸਿਰ ਸੁਰ ਇਹ ਇੱਕੋ ਟਾਈਮ ਵਿੱਚ ਬੋਲੇ ਗਏ। ਇਹ ਜਿਹੜੀਆਂ ਲਗਾਂ ਨੇ ਔਂਕੜ ਤੇ ਸਿਹਾਰੀ, ਠੀਕ ਆ, ਤੇ ਮੁਕਤਾ, ਇਹ ਬੋਲਣ ਲੱਗਿਆਂ ਟਾਈਮ ਨਹੀਂ ਵਧਾਉਂਦੇ, ਇਹ ਵੱਖਰਾ ਟਾਈਮ ਨਹੀਂ ਲੈਂਦੇ, ਸ਼ਬਦ ਨੂੰ ਲੰਮਾ ਨਹੀਂ ਕਰ, ਅੱਖਰ ਨੂੰ ਲੰਮਾ ਨਹੀਂ ਕਰਦੇ, ਉਹਨੂੰ ਲਮਕਾਉਂਦੇ ਨਹੀਂ। ਪਰ ਵੱਡੀਆਂ ਮਾਤਰਾ ਬੋਲਣ ਲੱਗਿਆਂ ਅੱਖਰ ਦੀ ਆਵਾਜ਼ ਲਮਕਦੀ ਹੈ। ਇਹ ਮਾਤਰਾ ਟਾਈਮ ਲੈਂਦੀਆਂ ਹਨ ਬੋਲਣ ਲੱਗਿਆਂ, ਇਹ ਆਪਣਾ ਵਿੱਚ ਵੱਖਰਾ ਟਾਈਮ ਪਾ ਦਿੰਦੀਆਂ ਨੇ ਬੋਲਣ ਲੱਗਿਆਂ, ਇਸ ਵਾਸਤੇ ਇਹਨਾਂ ਨੂੰ ਵੱਡੀਆਂ ਕਿਹਾ ਜਾਂਦਾ। ਫੇਰ ਸਮਝੀਏ, ਸੱਸਾ ਰਾਰਾ ਸਰ, ਸੱਸੇ ਕੰਨਾ ਰਾਰਾ ਸਾਰ, ਸੱਸੇ ਦੀ ਆਵਾਜ਼ ਲੰਮੀ ਹੋ ਗਈ, ਕੰਨੇ ਨੇ ਵਿੱਚ ਆਪਣਾ ਟਾਈਮ ਲਿਆ, ਠੀਕ ਹੈ। ਇਸੇ ਤਰ੍ਹਾਂ ਸੱਸੇ ਸਿਹਾਰੀ ਰਾਰਾ ਸਿਰ, ਵੇਖੋ ਸ ਸੇ ਸੋ, ਇਹ ਜਿਹੜੀਆਂ ਮਾਤਰਾ ਨੇ ਸਿਹਾਰੀ ਤੇ ਔਂਕੜ, ਇਹ ਸ਼ਬਦ ਅੱਖਰ ਦੀ ਆਵਾਜ਼ ਤਾਂ ਬਦਲ ਰਹੀਆਂ ਨੇ। ਮੁਕਤਾ ਸ, ਸਿਹਾਰੀ ਲੱਗ ਗਈ ਸੇ, ਸ ਨੂੰ ਸੇ ਕਰ ਦਿੱਤਾ, ਸੋ ਕਰ ਦਿੱਤਾ, ਪਰ ਟਾਈਮ ਨਹੀਂ ਵਧਾ ਰਹੀਆਂ, ਟਾਈਮ ਨਹੀਂ ਲੈ ਰਹੀਆਂ। ਛੋਟੀਆਂ ਮਾਤਰਾ ਟਾਈਮ ਨਹੀਂ ਲੈਂਦੀਆਂ ਬੋਲਣ ਲੱਗਿਆਂ, ਵੱਡੀਆਂ ਮਾਤਰਾ ਆਪਣਾ ਵੱਖਰਾ ਟਾਈਮ ਲੈਂਦੀਆਂ ਨੇ, ਠੀਕ ਹੈ। ਇਸ ਕਰਕੇ ਜਦੋਂ ਗੁਰਬਾਣੀ ਦਾ ਛੰਦਬੰਦ ਹੁੰਦਾ ਨਾ, ਛੰਦਬੰਦੀ ਦਾ ਭਾਵ ਹੈ ਕਿ ਜਿਵੇਂ ਪੌੜੀ, ਦੋਹਰਾ, ਚੌਪਈ, ਕਈ ਤਰ੍ਹਾਂ ਦੇ ਰੂਪ ਜਿਹੜੇ ਕਵਿਤਾ ਦੇ ਗੁਰਬਾਣੀ 'ਚ ਵਰਤੇ ਗਏ, ਤੇ ਉੱਥੇ ਇਹਨੂੰ ਤਿੰਨ ਮਾਤਰਾ ਗਿਣਿਆ ਜਾਵੇਗਾ।
ਠੀਕ ਹੈ, ਪਰ ਇਹਨੂੰ ਦੋ ਮਾਤਰਾ, ਇਹਨੂੰ ਵੀ ਦੋ ਮਾਤਰਾ ਗਿਣਿਆ ਜਾਏਗਾ, ਕਿਉਂਕਿ ਭਾਵੇਂ ਇਹਨੂੰ ਵੀ ਦੋ ਮਾਤਰਾ, ਹੁਣ ਇੱਥੇ ਦੋ ਨੇ, ਦੋ ਮਾਤਰਾ ਨੇ, ਆ ਵੀ ਮੁਕਤਾ, ਆ ਵੀ ਮੁਕਤਾ। ਇੱਥੇ ਭਾਵੇਂ ਕਿ ਸਿਹਾਰੀ ਲੱਗੀ ਆ, ਪਰ ਸਿਹਾਰੀ ਨੂੰ ਮਾਤਰਾ ਵਿੱਚ ਨਹੀਂ ਗਿਣਿਆ ਜਾਂਦਾ ਜਦੋਂ ਪਿੰਗਲ ਦੇ ਵਿੱਚ ਗਿਣਤੀ ਕੀਤੀ ਜਾਂਦੀ ਹੈ, ਕਿਉਂਕਿ ਸਿਹਾਰੀ ਆਪਣਾ ਵੱਖਰਾ ਟਾਈਮ ਨਹੀਂ ਲੈਂਦੀ, ਔਂਕੜ ਵੱਖਰਾ ਟਾਈਮ ਨਹੀਂ ਲੈਂਦੇ, ਪਰ ਇਹ ਮਾਤਰਾ ਟਾਈਮ ਲੈਂਦੀਆਂ ਨੇ, ਇਸ ਕਰਕੇ ਇਹਨਾਂ ਨੂੰ ਪਿੰਗਲ 'ਚ ਵਿੱਚ ਗਿਣਿਆ ਜਾਂਦਾ ਹੈ। ਜਿਹੜੇ ਕੀਰਤਨ ਆਪ ਜੀ ਦੇ ਵਿੱਚੋਂ ਕੀਰਤਨ ਦੀ ਜਾਣਕਾਰੀ ਰੱਖਦੇ ਆ ਜਾਂ ਕੀਰਤਨ ਸਿੱਖਦੇ ਹਨ, ਕਰਦੇ ਹਨ, ਉਹ ਇਸ ਗੱਲ ਨਾਲ ਉਹਨਾਂ ਨੂੰ ਪਤਾ ਛੇਤੀ ਲੱਗ ਜਾਵੇਗਾ। ਕੀਰਤਨ ਦੇ ਵਿੱਚ ਮਾਤਰਾ ਜਿਹੜੀ ਹੈ ਉਹਦਾ ਬੜਾ ਮਹੱਤਵ ਹੁੰਦਾ। ਜਿਵੇਂ ਕਹਿਰਵਾ ਤਾਲ ਅੱਠ ਮਾਤਰਾ ਦਾ ਹੈ, ਸੰਗੀਤ ਅਤੇ ਤਬਲੇ ਦੀਆਂ ਅੱਠ ਅੱਠ ਮਾਤਰਾ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਅਤੇ ਜੇ ਬੋਲਣ ਵਾਲਾ ਲਮਕਾ ਦੇਵੇ ਆਵਾਜ਼ ਜਾਂ ਤਬਲਾ ਵਜਾਉਣ ਵਾਲਾ ਇੱਕ ਅੱਧੀ ਮਾਤਰਾ ਵੱਧ ਘੱਟ ਵਜਾ ਦੇਵੇ ਤਾਂ ਉਹ ਗੜਬੜ ਹੋ ਜਾਂਦੀ ਹੈ। ਇਸੇ ਤਰ੍ਹਾਂ ਇਹ ਜਿਹੜੀਆਂ ਇਹ ਸਮਝਣ ਵਾਲੀ ਗੱਲ ਇਹ ਹੈ, ਵੱਡੀਆਂ ਮਾਤਰਾ ਜਿਹੜੀਆਂ ਨੇ ਉਹ ਅੱਖਰ ਦੀ ਆਵਾਜ਼ ਨੂੰ ਲਮਕਾ ਦਿੰਦੀਆਂ ਨੇ, ਛੋਟੀਆਂ ਮਾਤਰਾ ਅੱਖਰ ਦੀ ਆਵਾਜ਼ ਨੂੰ ਲਮਕਾਉਂਦੀਆਂ ਨਹੀਂ ਹਨ। ਇਸ ਵਾਸਤੇ ਇਹ ਅਸੀਂ ਹਮੇਸ਼ਾ ਚੇਤੇ ਵਿੱਚ ਰੱਖਣਾ। ਇਹਦੇ ਨਾਲ ਸਾਨੂੰ ਉਚਾਰਨ ਦੇ ਵਿੱਚ ਬੜੀ ਹੀ ਸੌਖ ਵੀ ਹੋਵੇਗੀ, ਸਾਡਾ ਉਚਾਰਨ ਸਹੀ ਵੀ ਹੋਵੇਗਾ। ਉਹ ਕਿਵੇਂ? ਜਿਵੇਂ ਗੁਰਬਾਣੀ ਵਿੱਚ ਇੱਕ ਸ਼ਬਦ ਹੈ ਇਹ ਵਾਲਾ, ਤੇ ਇੱਕ ਸ਼ਬਦ ਆ ਵੀ ਹੈ, ਇੱਕ ਆ ਹੈ, ਠੀਕ ਹੈ ਜੀ। ਇਹ ਦੋਵੇਂ ਛੋਟੇ, ਹਾਹਾ ਮੁਕਤਾ ਹੈ, ਹਾਹੇ ਨੂੰ ਔਂਕੜ ਲੱਗਾ। ਇੱਕ ਸ਼ਬਦ ਗੁਰਬਾਣੀ ਵਿੱਚ ਇਹ ਵੀ ਆਇਆ ਹੈ, ਠੀਕ ਹੈ, ਹਾਹੇ ਨੂੰ ਹੋੜਾ ਲੱਗ ਕੇ ਵੀ ਇਹ ਸ਼ਬਦ ਗੁਰਬਾਣੀ ਦੇ ਵਿੱਚ ਆਇਆ ਹੈ। ਹੁਣ ਇਹ ਸ਼ਬਦ ਰਾਹ, ਠੀਕ ਹੈ, ਇਹ ਰਾਹ, ਹਾਹੇ ਨੂੰ ਔਂਕੜ ਲੱਗਾ, ਪਰ ਔਂਕੜ ਨੇ ਓਨੇ ਟਾਈਮ ਵਿੱਚ ਹੀ ਬੋਲਿਆ ਜਾਣਾ ਜਿੰਨੇ ਵਿੱਚ ਹਾਹਾ ਇਕੱਲਾ ਬੋਲਿਆ ਗਿਆ, ਇਹਨੂੰ ਲਮਕਾ ਨਹੀਂ ਸਕਦੇ। ਜੇ ਅਸੀਂ ਇਹਨੂੰ ਕਹਿ ਦਾਂਗੇ ਰਾਹੋ, ਰਾਹੋ ਇੱਦਾਂ ਬਣਦਾ, ਠੀਕ ਹੈ ਜੀ, ਹੋ ਲਮਕ ਕੇ ਆਵਾਜ਼ ਆਏਗੀ ਹੋ। ਜੇ ਇਹਨੂੰ ਅਸੀਂ ਰਾਹੋ ਕਹਿ ਦਿੱਤਾ, ਰਾਹੋ ਇੱਦਾਂ ਬਣੇਗਾ। ਇਹ ਸ਼ਬਦ ਚਾਰ ਮਾਤਰਾ ਦਾ, ਇਹਨੂੰ ਬੋਲਣ ਲੱਗਿਆਂ ਟਾਈਮ ਵੱਧ ਲੱਗਦਾ ਹੈ। ਜੇ ਅਸੀਂ ਇਹਨੂੰ ਰਾਹੋ ਕਹਿ ਦਿੱਤਾ, ਅਸੀਂ ਔਂਕੜ ਦਾ ਹੋੜਾ ਬਣਾ ਦਿੱਤਾ। ਇਸ ਵਾਸਤੇ ਮੈਂ ਬੇਨਤੀ ਕੀਤੀ ਸੀ ਛੋਟੀਆਂ ਵੱਡੀਆਂ ਮਾਤਰਾ ਨੂੰ ਅਸੀਂ ਸਮਝਣਾ। ਇੱਥੇ ਇੱਕ ਹੋਰ ਦੂਜੀ ਉਦਾਹਰਨ ਆਪਾਂ ਲੈ ਲੈਂਦੇ ਹਾਂ। ਜਿਵੇਂ ਗੁਰਬਾਣੀ ਵਿੱਚ ਇਹ ਸ਼ਬਦ ਸਾਡੇ ਕੋਲ ਬੜੀ ਵਾਰ ਆਇਆ ਹੈ ਜੀ। ਹੁਣ ਇੱਥੇ ਪਹਿਲਾਂ ਸੱਸੇ ਨੂੰ ਹੋੜਾ ਲੱਗਾ, ਹੋੜੇ ਦੀ ਆਵਾਜ਼ ਲਮਕ ਕੇ ਆਏਗੀ ਸੋ, ਪਰ ਅਗਾੜੀ ਈੜੀ ਨੂੰ ਸਿਹਾਰੀ ਹੈ, ਸਿਹਾਰੀ ਛੋਟੀ ਮਾਤਰਾ, ਸੋਏ, ਸੋਏ, ਠੀਕ ਹੈ ਜੀ। ਇਹ ਦੀ ਆਵਾਜ਼ ਬਿਲਕੁਲ ਥੋੜ੍ਹੀ ਆਏਗੀ, ਸੋਏ, ਸੋਏ। ਪਰ ਜੇ ਇੱਦਾਂ ਲਿਖਿਆ ਹੋਏ ਫਿਰ ਅਸੀਂ ਇਹਨੂੰ ਬੋਲਾਂਗੇ ਸੋਏ, ਸੋਏ। ਇੱਥੇ ਏ ਲਮਕਾ ਕੇ ਬੋਲਾਂਗੇ, ਇੱਥੇ ਨਹੀਂ ਏ ਲਮਕਾ ਕੇ ਬੋਲ ਸਕਦੇ ਕਿਉਂਕਿ ਇੱਥੇ ਸਿਹਾਰੀ ਲੱਗੀ ਹੈ। ਸਿਹਾਰੀ ਛੋਟੀ ਮਾਤਰਾ, ਸਿਹਾਰੀ ਟਾਈਮ ਨਹੀਂ ਲੈਂਦੀ ਬੋਲਣ ਲੱਗਿਆ। ਸੋਏ, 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 ਰਾਹ, ਰਾਹੋ, ਰਾਹ, ਰਾਹੋ। ਬਸ ਇਹੀ ਗੱਲ ਜਿਹੜੀ ਹੈ ਉਹ ਸਮਝਣ ਵਾਲੀ ਹੈ। ਇਹ ਸਵਰਾਂ ਦੀ ਅਸੀਂ ਦੋ ਤਰੀਕਿਆਂ ਦੇ ਨਾਲ ਵੰਡ ਕਰ ਸਕਦੇ ਹਾਂ, ਛੋਟੇ ਅਤੇ ਵੱਡੇ ਸਵਰ। ਅਸੀਂ ਪਹਿਲੀ ਵੀਡੀਓ ਵਿੱਚ ਵੀ ਦੱਸਿਆ ਸੀ, ਇਹ ਜਿਹੜੇ ਨੇ ਇਹ ਤਿੰਨੇ ਸਵਰ, ਤਾਂ ਕਰਕੇ ਇਹਨਾਂ ਨੂੰ ਬੋਲਣ ਲੱਗਿਆਂ ਬਹੁਤ ਘੱਟ ਇਹਨਾਂ ਨੂੰ ਟਾਈਮ ਲੱਗਦਾ। ਇਹ ਜਿਹੜੇ ਨੇ ਇਹ ਵੱਖਰਾ ਟਾਈਮ ਨਹੀਂ ਲੈਂਦੇ ਬੋਲਣ ਲੱਗਿਆਂ। ਬਾਕੀ ਦੇ ਸਵਰ ਜਿਹੜੇ ਵੱਡੇ ਨੇ ਉਹ ਬੋਲਣ ਲੱਗਿਆਂ ਆਪਣਾ ਵੱਖਰਾ ਟਾਈਮ ਲੈਂਦੇ ਨੇ। ਠੀਕ ਹੈ ਜੀ, ਇਹ ਸਵਰਾਂ ਦਾ ਭੇਦ ਹੈ। ਵੈਸੇ ਇਹਨਾਂ ਦੇ ਹੋਰ ਵੀ ਬੜੇ ਭੇਦ ਹੁੰਦੇ ਨੇ ਵਿਆਕਰਨ ਦੇ ਵਿੱਚ, ਅੱਗੇ ਜਾ ਕੇ ਹੋਰ ਬੜੀਆਂ ਬਰੀਕੀਆਂ ਨੇ, ਪਰ ਉਹ ਜਿਹੜੀਆਂ ਨੇ ਅਸੀਂ ਉਹਨਾਂ ਨੂੰ ਸਮਝਣ ਦੇ ਵਿੱਚ ਆਪਣਾ ਬਹੁਤਾ ਟਾਈਮ ਨਹੀਂ ਅਸੀਂ ਲਗਾਉਣਾ, ਕਿਉਂਕਿ ਅਸੀਂ ਗੁਰਬਾਣੀ ਦੇ ਸ਼ੁੱਧ ਉਚਾਰਨ ਵਾਲੇ ਪਾਸੇ ਵੱਲ ਨੂੰ ਜਿਹੜਾ ਆਉਣਾ ਆ। ਅੱਛਾ, ਇਸ ਤੋਂ ਇਲਾਵਾ ਜਿਹੜਾ ਵਾ ਗੁਰਮੁਖੀ ਦੇ ਵਿੱਚ ਅਰਧ ਸਵਰ ਵੀ ਹੁੰਦੇ ਹਨ। ਠੀਕ ਹੈ ਜੀ, ਅਰਧ ਸਵਰ ਵੀ ਕਹਿ ਕਹੇ ਜਾਂਦੇ ਨੇ, ਜਿਵੇਂ ਯ ਤੇ ਵ, ਕਿਉਂਕਿ ਇਹ ਸਵਰ ਦਾ ਕੰਮ ਵੀ ਕਰ ਜਾਂਦੇ ਨੇ, ਸ਼ਬਦ ਦੀ ਜਿਹੜੀ ਆ ਅੱਖਰਾਂ ਦੀ ਆਵਾਜ਼ ਉਹਨੂੰ ਬਦਲਦੇ ਵੀ ਆ। ਸਵਰ ਦਾ ਕੰਮ ਕੀ ਹੁੰਦਾ ਆ? ਸਵਰ ਦਾ ਕੰਮ ਹੈ ਕਿ ਜਿੱਦਾਂ ਮੰਨ ਲਓ ਅੱਖਰਾਂ ਨੂੰ ਆਵਾਜ਼ਾਂ ਦੇਣੀਆਂ, ਜਿਵੇਂ ਅੰਗਰੇਜ਼ੀ ਦੇ ਵਿੱਚ ਆਪਾਂ ਸਮਝ ਲਈਏ, ਜਿਵੇਂ ਬੀ ਤੇ ਐਸ, ਠੀਕ ਆ। ਹੁਣ ਬੀ ਐਸ ਕੁਝ ਨਹੀਂ ਬਣੇਗਾ, ਪਰ ਜੇ ਇਹਦੇ ਵਿੱਚ ਯੂ ਲੱਗ ਗਿਆ ਬਸ ਬਣ ਗਿਆ। ਜੇ ਇਹਦੇ ਵਿੱਚ ਏ ਲੱਗ ਗਿਆ ਬਾਸ ਬਣ ਗਿਆ। ਜੇ ਇਹਦੇ ਵਿੱਚ ਆਈ ਲੱਗ ਗਈ ਬਿਸ ਬਣ ਗਿਆ। ਹੁਣ ਆਪਾਂ ਨੂੰ ਪਤਾ ਹੈ ਕਿ A E I O U ਇਹ ਵੋਵਲਸ ਹਨ, ਭਾਵ ਕਿ ਇਹ ਸਵਰ ਹਨ। ਇਹ ਲੱਗੀ ਗਏ, ਆਵਾਜ਼ਾਂ ਬਦਲ ਗਈਆਂ। ਠੀਕ ਹੈ ਜੀ, ਤੇ ਇਸੇ ਤਰ੍ਹਾਂ ਅੰਗਰੇਜ਼ੀ ਵਿੱਚ ਇਹ ਇਹ ਵੋਵਲਸ ਕੰਮ ਕਰਦੇ ਆ। ਸੇਮ ਇਸੇ ਤਰੀਕੇ ਦੇ ਨਾਲ ਪੰਜਾਬੀ ਦੇ ਵਿੱਚ ਸਵਰ ਕੰਮ ਕਰਦੇ ਆ। ਜਿਹੜੀ ਉਦਾਹਰਨ ਆਪਾਂ ਲਈ ਸੀ, ਸੱਸਾ ਰਾਰਾ ਸਰ, ਕੰਨਾ ਲੱਗ ਗਿਆ ਸਾਰ, ਠੀਕ ਆ। ਸੱਸੇ ਲਾਂ ਲੱਗ ਗਈ ਸੇਰ, ਸੱਸੇ ਹੋੜਾ ਲੱਗ ਗਿਆ ਸੋਰ, ਬਿਹਾਰੀ ਲੱਗ ਗਈ ਸੀਰ, ਠੀਕ ਆ। ਕਨੌੜਾ ਲੱਗ ਗਿਆ ਸੌਰ, ਠੀਕ ਹੈ। ਮਤਲਬ ਇਹ ਹੈ ਕਿ ਇਹ ਜਿਹੜੇ ਸਵਰ ਨੇ ਇਹ ਅੱਖਰ ਦੀ ਆਵਾਜ਼ ਨੂੰ ਬਦਲਦੇ ਹਨ, ਉਹਨੂੰ ਵੱਖ-ਵੱਖ ਪਾਸੇ ਵੱਲ ਲੈ ਕੇ ਜਾਂਦੇ, ਵੱਖ-ਵੱਖ ਰੂਪ ਦਿੰਦੇ ਨੇ, ਵੱਖ-ਵੱਖ ਆਵਾਜ਼ਾਂ ਅੱਖਰ ਨੂੰ ਦਿੰਦੇ ਨੇ। ਹਰ ਅੱਖਰ ਦੀਆਂ ਵੱਖ-ਵੱਖ ਆਵਾਜ਼ਾਂ ਵੇਖੋ ਬਦਲੀ ਜਾ ਰਹੀਆਂ, ਸ, ਸੇ, ਸੋ, ਸੀ, ਸੌ। ਇਹਨੂੰ ਇੱਦਾਂ ਸਮਝ ਸਕਦੇ, ਮੈਂ ਅੱਗੇ ਵੀ ਸ਼ਾਇਦ ਉਦਾਹਰਨ ਦਿੱਤੀ ਹੈ ਕਿ ਪਾਣੀ ਦਾ ਰੰਗ ਕੀ ਹੈ? ਪਾਣੀ ਦਾ ਕੋਈ ਰੰਗ ਨਹੀਂ ਹੁੰਦਾ।
ਪਾਣੀ ਦਾ ਆਪਣੇ ਆਪ ਦੇ ਵਿੱਚ ਕੋਈ ਰੰਗ ਨਹੀਂ ਹੈ, ਪਾਣੀ ਜਿਸ ਭਾਂਡੇ ਵਿੱਚ ਪਾਓ ਉੱਦਾਂ ਦਾ ਰੰਗ ਉਹਦਾ ਹੋ ਜਾਂਦਾ। ਇਸੇ ਤਰ੍ਹਾਂ ਅੱਖਰ ਦੇ ਨਾਲ ਜਿਹੜਾ ਸਵਰ ਲੱਗੇਗਾ, ਅੱਖਰ ਦੀ ਆਵਾਜ਼ ਉਸ ਪਾਸੇ ਵੱਲ ਨੂੰ ਉੱਦਾਂ ਦੀ ਹੋ ਜਾਂਦੀ ਹੈ। ਇਹ ਸਵਰਾਂ ਦਾ ਜਿਹੜਾ ਕੰਮ ਹੈ, ਇਹਨੂੰ ਅਸੀਂ ਬੜੇ ਤਰੀਕੇ ਨਾਲ ਸਮਝਣਾ। ਯਯਾ ਅਤੇ ਵਵਾ ਇਹ ਵੀ ਕਿਤੇ ਕਿਤੇ ਸਵਰਾਂ ਦਾ ਜਿਹੜਾ ਉਹ ਕੰਮ ਕਰਦੇ ਹਨ। ਇਹਨੂੰ ਅਸੀਂ ਫੇਰ ਕਿਤੇ ਸਮਝਾਂਗੇ ਕਿਉਂਕਿ ਇਹ ਥੋੜ੍ਹਾ ਜ਼ਿਆਦਾ ਬਰੀਕੀ ਵਾਲਾ ਹੋ ਜਾਂਦਾ। ਵਿੱਚ ਜਿੱਥੇ ਕਿਤੇ ਜਾ ਕੇ ਇਹ ਸਵਰਾਂ ਦੇ ਰੂਪ ਵਿੱਚ ਆਉਣਗੇ ਗੁਰਬਾਣੀ ਦਾ ਉਚਾਰਨ ਕਰਦੇ ਹਾਂ, ਉੱਥੇ ਅਸੀਂ ਇਹਨਾਂ ਨੂੰ ਸਮਝਣ ਦਾ ਯਤਨ ਕਰਾਂਗੇ, ਉੱਥੇ ਅਸੀਂ ਇਹਨਾਂ 'ਤੇ ਸਮਾਂ ਜਿਹੜਾ ਇਹ ਲਗਾਵਾਂਗੇ। ਅੱਜ ਇੰਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ ਜੀ। ਵੀਡੀਓ ਚੰਗੀ ਲੱਗੀ ਹੋਵੇ ਹੋਰ ਸੰਗਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਕੋਈ ਵੀ ਸੁਝਾਅ, ਤੁਸੀਂ ਕੁਝ ਵੀ ਸਾਨੂੰ ਦੱਸਣਾ ਹੋਵੇ, ਸਿਰ ਮੱਥੇ ਤੇ ਤੁਹਾਡੇ ਸੁਝਾਅ ਜਿਹੜੇ ਪ੍ਰਵਾਨ ਹਨ। ਕਮੈਂਟ ਬਾਕਸ ਵਿੱਚ ਸਾਨੂੰ ਆਪਣੇ ਸੁਝਾਅ ਤੁਸੀਂ ਜ਼ਰੂਰ ਦਿਓ ਤੇ ਨਾਲ ਹੀ ਹੋਰ ਸੰਗਤਾਂ ਦੇ ਨਾਲ ਵੀ ਵੀਡੀਓ ਜ਼ਰੂਰ ਸਾਂਝੀ ਕਰਨੀ ਹੈ ਜੀ। ਲਾਈਕ ਜ਼ਰੂਰ ਕਰਿਓ, ਤੁਸੀਂ ਲਾਈਕ ਕਰਦੇ ਹੋ ਤੇ ਸਾਨੂੰ ਵੀ ਪਤਾ ਲੱਗਦਾ ਹੈ ਕਿ ਸਾਡੇ ਉਪਰਾਲੇ ਨੂੰ ਤੁਸੀਂ ਪਸੰਦ ਕਰ ਰਹੇ ਹੋ। ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਬਹੁਤ ਆਪ ਸਾਰੀਆਂ ਸੰਗਤਾਂ ਦਾ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਫਿਰ ਮਿਲਦੇ ਹਾਂ ਜੀ। ਹੁਣ ਅਸੀਂ ਅਗਲੀ ਵੀਡੀਓ ਤੋਂ ਗੁਰਬਾਣੀ ਦਾ ਉਚਾਰਨ, ਜਿਹੜਾ ਮੂਲ ਮੰਤਰ ਤੋਂ ਗੁਰਬਾਣੀ ਦਾ ਉਚਾਰਨ ਸਮਝਣ ਦਾ ਯਤਨ ਕਰਨਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।